ਕੈਨੇਡਾ ਦੇ ਸ਼ਹਿਰ ਕੈਲਗਰੀ ਤੋਂ ਬਹੁਤ ਹੀ ਭੈੜੀ ਜਿਹੜੀ ਖਬਰ ਆਪਾਂ ਨੂੰ ਸੁਣਨ ਨੂੰ ਮਿਲੀ ਆ ਕਿ ਬਾਈ ਸਾਲ ਦਾ ਜਿਹੜਾ ਪੰਜਾਬੀ ਨੌਜਵਾਨ ਆਕਾਸ਼ਦੀਪ ਸਿੰਘ, ਪਿੰਡ ਪੱਕਾ, ਜ਼ਿਲ੍ਹਾ ਫਰੀਦਕੋਟ, ਸਾਡੇ ਏਰੀਏ ਦੇ ਕੋਲ ਹੀ ਪਿੰਡ ਆ ਇਹ।
ਜਿੱਦਾਂ ਆਪਾਂ ਆਉਂਦੇ ਸੀਗੇ, ਬੈਠਦੇ ਸੀਗੇ, ਉਹਦੇ ਨਾਲ ਗੱਲਾਂ ਬਾਤਾਂ ਕਰਦੇ ਸੀ, ਪਰ ਉਹਨੇ ਕਦੇ ਇੱਦਾਂ ਦਾ ਮੈਂਸ਼ਨ ਨਹੀਂ ਕੀਤਾ ਸੀਗਾ ਕਿ ਉਹ ਇੱਦਾਂ ਦਾ ਵੱਡਾ ਕਦਮ ਚੱਕ ਲਏਗਾ।
ਹੂੰ ਹੂੰ।
ਹਾਂਜੀ।
ਤੇ ਪਿੱਛੋਂ ਕਿੱਥੋਂ ਸੀਗਾ ਇਹ, ਇੰਡੀਆ ਤੋਂ ਕਿੱਥੋਂ, ਪੰਜਾਬ ਤੋਂ ਕਿੱਥੋਂ?
ਪਿੱਛੋਂ ਹੀ ਪੱਕੇ ਪਿੰਡ ਦਾ ਹੀ, ਫਰੀਦਕੋਟ ਕੋਲੇ ਆ ਜੀ, ਉੱਥੋਂ ਦਾ ਸੀਗਾ।
ਹੂੰ ਹੂੰ। ਤੇ
ਤੇ ਜਿਹਨੇ ਦੱਸਿਆ ਜਾਂਦਾ ਕਿ ਕੱਲ੍ਹ ਜਿਹੜਾ ਵਿਚਾਰਾ ਜਿਹੜਾ ਗਰਾਜ ਹੁੰਦਾ ਉਹਦੇ ਵਿੱਚ ਫਾਹਾ ਲੈ ਗਿਆ, ਸੁਸਾਈਡ ਕਰ ਗਿਆ। ਬਹੁਤ ਮਾੜੀ ਗੱਲ ਹੋਈ, ਬਹੁਤ ਜ਼ਿਆਦਾ, ਇੱਦੋਂ ਮਾੜੀ ਗੱਲ ਹੋ ਨਹੀਂ ਸਕਦੀ। ਤੇ ਬਾਈ ਸਾਲ ਉਮਰ ਸੀਗੀ ਤੇ ਦੱਸਦੇ ਆ ਕਿ ਕੰਮ ਨਹੀਂ ਮਿਲ ਰਿਹਾ ਸੀ ਵੀਰ ਨੂੰ।
ਪਰ ਰਾਈਟ ਨਾਓ ਉਹਦੇ ਕੋਲ ਕੋਈ ਕੰਮ ਨਹੀਂ ਸੀਗਾ। ਜਿੱਦਾਂ ਰੈਂਟ ਵੀ ਜਿਹੜੇ ਮੁੰਡੇ ਨੇ ਘਰ ਲੀਜ਼ ਕੀਤਾ ਹੋਇਆ ਉਹ ਭਰ ਰਿਹਾ ਸੀਗਾ ਪਿਛਲੇ ਦੋ ਤਿੰਨ ਮਹੀਨਿਆਂ ਤੋਂ, ਜਦੋਂ ਦਾ ਆਪਾਂ ਰੈਂਟ ਕੀਤਾ, ਲੀਜ਼ ਕੀਤਾ ਘਰ ਉਹਨੇ।
ਹੂੰ।
ਹਾਂਜੀ।
ਤਾਂ ਉਹ ਘਰੇ ਹੀ ਬੈਠਾ ਸੀਗਾ ਆਕਾਸ਼ਦੀਪ?
ਹਾਂਜੀ, ਉਹ ਜਦੋਂ ਆਪਾਂ ਆਉਂਦੇ ਸੀ ਤਾਂ ਉਹ ਘਰੇ ਹੀ ਹੁੰਦਾ ਸੀ ਆਲਵੇਜ਼, ਆਪਾਂ ਘਰੇ ਹੀ ਦੇਖਦੇ ਸੀ ਉਹਨੂੰ।
ਹੂੰ ਹੂੰ।
ਹਾਂਜੀ।
ਪਹਿਲਾਂ ਇੱਥੇ ਟੋਰਾਂਟੋ ਸੀਗਾ, ਬਰੈਂਪਟਨ, ਉਸ ਤੋਂ ਬਾਅਦ ਕੰਮ ਦੀ ਤਲਾਸ਼ ਦੇ ਵਿੱਚ ਉਹ ਕੈਲਗਰੀ ਚਲਿਆ ਗਿਆ ਵੀ ਚਲੋ ਉੱਥੇ ਕੰਮ ਮਿਲ ਜੂਗਾ। ਉੱਥੇ ਵੀ ਨਹੀਂ ਕਹਿੰਦੇ ਕੰਮ ਮਿਲਿਆ ਤੇ ਪਰਮਿਟ ਵੀ ਉਹਦਾ ਮੁੱਕ ਚੁੱਕਿਆ ਸੀਗਾ। ਤੇ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀ, ਜਿਹੜਾ ਉਹ ਜਿਹੜਾ ਆਪਣਾ ਗਰਾਜ ਹੁੰਦਾ ਕਾਰਾਂ ਵਾਲਾ ਜਿਹੜੇ ਇੱਥੇ ਹੁੰਦੇ ਆ, ਤੇ ਉਹਦੇ ਉੱਤੇ ਉਹਨੇ ਕੋਈ ਰੱਸਾ ਰੁੱਸਾ ਪਾ ਕੇ ਜਿਹੜਾ ਵਿਚਾਰਾ ਉਹ ਸੁਸਾਈਡ ਕਰ ਗਿਆ, ਫਾਹਾ ਲੈ ਗਿਆ। ਤੇ ਬਹੁਤ ਮਾੜੀ ਗੱਲ ਹੈ ਯਾਰ, ਬਹੁਤ ਜਿਹੜੀ ਮੰਦਭਾਗੀ ਜਿਹੜੀ ਘਟਨਾ ਕਹਿ ਸਕਦੇ ਆ। ਤੇ ਪਰਿਵਾਰ ਦਾ ਵੀ ਪਿੱਛੇ ਕਹਿੰਦੇ ਰੋ ਰੋ ਕੇ ਬਹੁਤ ਬੁਰਾ ਹਾਲ ਆ ਤੇ ਟੀਕੇ ਇੰਜੈਕਸ਼ਨ ਦੇ ਦੇ ਕੇ ਉਹਨਾਂ ਨੂੰ ਸਵਾ ਰਹੇ ਆ। ਤੇ ਬਹੁਤ ਹੀ ਜ਼ਿਆਦਾ ਯਾਰ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ, ਸੁਣਨ ਨੂੰ ਮਿਲਦੀਆਂ। ਜਿਵੇਂ ਆਪਾਂ ਕਹਿੰਦੇ ਹੁੰਦੇ ਆ ਕਿ ਬਾਈ ਜੀ ਇੱਥੇ ਕੰਮਾਂ ਦੇ ਹਾਲਾਤ ਬਹੁਤ ਮਾੜੇ ਆ, ਬਹੁਤ ਮਾੜੇ ਆ, ਹਨਾ, ਤੁਸੀਂ ਅਜੇ ਰੁਕ ਜਾਓ, ਨਾ ਆਓ। ਤੇ ਫਿਰ ਉਹ ਦੂਜੇ ਬੰਦੇ ਜਿਹੜੇ ਇੱਥੋਂ ਦੇ ਆ ਉਹ ਕਮੈਂਟਾਂ ਵਿੱਚ ਕੁਰਲੀਆਂ ਕਰਨ ਲੱਗ ਜਾਂਦੇ ਆ ਵੀ ਹਾਂ ਤੁਸੀਂ ਕਾਹਤੋਂ ਫਿਰਦੇ ਇੱਥੇ, ਇਹ ਵੋ। ਅਸੀਂ ਇਸੇ ਗੱਲਾਂ ਤੋਂ, ਇਸੇ ਕੰਮਾਂ ਤੋਂ ਡਰਦੇ ਮਾਰੇ ਕਹਿੰਦੇ ਹੁੰਦੇ ਆ ਕਿ ਬਾਈ ਕਿਸੇ ਦਾ ਧੀ ਪੁੱਤ ਇੱਥੇ ਆ ਕੇ ਇਹੋ ਜਿਹਾ ਜਿਹੜਾ ਸਟੈਪ ਨਾ ਚੱਕ ਜਾਵੇ, ਕਿਉਂਕਿ ਕੰਮਾਂ ਕਾਰਾਂ ਦੇ ਹਾਲਾਤ ਮਾੜੇ ਆ ਤੇ ਐਂਡ ਤੇ ਇਹੋ ਜਿਹਾ ਕੰਮ ਹੀ ਕਰਨਾ ਪੈਂਦਾ ਜਦੋਂ ਨਾ ਪਿੱਛੇ ਮੁੜਨ ਜੋਗਾ ਹੁੰਦਾ, ਨਾ ਕੋਈ ਪਿੱਛੋਂ ਪੈਸਾ ਘੱਲਦਾ ਕੋਈ, ਨਾ ਘੱਲਣ ਜੋਗਾ ਕੋਈ ਹੁੰਦਾ, ਤੇ ਅਖੀਰ ਤੇ ਜਾ ਕੇ ਫਿਰ ਇਹੋ ਜਿਹਾ ਜਿਹੜਾ ਸਟੈਪ ਚੱਕਣਾ ਪੈਂਦਾ ਬਾਈ ਜੀ। ਬਹੁਤ ਹੀ ਜਿਹੜੀ ਮਾੜੀ ਘਟਨਾ ਹੋਈ ਆ। ਤੇ ਉਹ ਮੁੰਡਿਆਂ ਨਾਲ ਹੀ ਰਹਿ ਰਿਹਾ ਸੀਗਾ, ਜਿੱਥੇ ਵੀ ਰਹਿੰਦਾ ਸੀ ਸਾਰੇ ਮੁੰਡੇ ਹੀ ਰਹਿੰਦੇ ਸੀ ਉਸ ਨਾਲ। ਉਹਨਾਂ ਨੇ ਦੱਸਿਆ, ਕਹਿੰਦੇ ਅਸੀਂ ਤਾਂ ਕੰਮ ਤੇ ਸੀਗੇ ਤੇ ਸਾਨੂੰ ਤਾਂ ਬਾਅਦ ਚ ਆ ਕੇ ਪਤਾ ਲੱਗਿਆ ਜਿਹੜੀ ਉਹਦੀ ਲਾਸ਼ ਗਰਾਜ ਦੇ ਵਿੱਚ ਲਮਕ ਰਹੀ ਸੀਗੀ। ਤੇ ਕੋਈ ਉੱਥੋਂ ਰੱਸਾ ਜਾਂ ਕੋਈ ਚੀਜ਼ ਲੈ ਕੇ ਉਸਨੇ ਜਿਹੜਾ ਫਾਹਾ ਲੈ ਲਿਆ, ਸੁਸਾਈਡ ਕਰ ਗਿਆ। ਨਾਮ ਆਕਾਸ਼ਦੀਪ ਸਿੰਘ, ਉਮਰ ਸਿਰਫ ਹਜੇ ਬਾਈ ਸਾਲ ਦੀ ਉਮਰ ਸੀਗੀ, ਕੋਈ ਜ਼ਿਆਦਾ ਉਮਰ ਨਹੀਂ ਸੀ। ਪਿੰਡ ਪੱਕਾ, ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਸੀ। ਥੋੜ੍ਹਾ ਚਿਰ ਹੀ ਪਹਿਲਾਂ ਕਹਿੰਦੇ ਕੈਨੇਡਾ ਆਇਆ ਸੀਗਾ ਤੇ ਕੰਮ ਨਾ ਮਿਲਣ ਕਰਕੇ ਤੇ ਇਹੋ ਜਿਹਾ ਵਿਚਾਰਾ ਸਟੈਪ ਚੱਕ ਗਿਆ। ਹੁਣ ਸੁਣਨ ਦੇ ਵਿੱਚ ਤਾਂ ਇਹੋ ਹੀ ਆ ਰਿਹਾ ਕਿ ਕੰਮ ਨਹੀਂ ਮਿਲਿਆ ਸੀ, ਕਿਉਂਕਿ ਉਸ ਦੇ ਉੱਤੇ ਕਿਰਾਇਆ ਵੀ ਚੜ੍ਹ ਗਿਆ ਸੀਗਾ ਦੋਵਾਂ ਤਿੰਨਾਂ ਮਹੀਨਿਆਂ ਦਾ, ਤੇ ਵਿਚਾਰਾ ਕਿਰਾਇਆ ਵੀ ਨਹੀਂ ਦੇ ਸਕਦਾ। ਕਿਸੇ ਪਾਸਿਓਂ ਕੰਮ ਮਿਲੂਗਾ ਤਾਂ ਫੇਰ ਹੀ ਕਿਰਾਇਆ ਬੰਦਾ ਤਾਰ ਸਕਦਾ। ਤੇ ਇਹੋ ਜਿਹੀਆਂ ਜਿਹੜੀਆਂ ਬਾਈ ਜੀ ਇੱਥੇ ਗੱਲਾਂ ਬਾਤਾਂ ਹੋ ਰਹੀਆਂ, ਤਾਂ ਹੀ ਕਹਿੰਦੇ ਹੁੰਦੇ ਆ ਕਿ ਬਾਈ ਹਜੇ ਥੋੜ੍ਹਾ ਜਿਹਾ ਗੁਰੇਜ਼ ਕਰੋ ਕੈਨੇਡਾ ਆਉਣ ਤੋਂ, ਹਜੇ ਕੰਮ ਕੁੰਮ ਇੱਥੋਂ ਦੇ ਹਾਲਾਤ ਨਹੀਂ ਸਹੀ ਗੇ ਤੇ ਹਜੇ ਸੁਨਹਿਰੀ ਮੌਕਾ ਹੈ ਨਹੀਂ ਗਾ ਆਉਣ ਦਾ, ਤੇ ਇਸ ਕਰਕੇ ਬਾਈ ਜੀ ਥੋੜ੍ਹਾ ਜਿਹਾ ਗੁਰੇਜ਼ ਕਰੋ।